ਆਹ ਜਿਹੜੀ ਚੀਜ਼ ਆ ਨਾ, ਆਹ ਜਿਹੜੀ ਚੀਜ਼ ਲੱਗੀ ਹੋਈ ਆ, ਇਹ ਜਦੋਂ ਇਹ ਵੱਟ ਪਾਊਗਾ ਤਾਂ ਮਗਰ ਖਾਲੀ ਬਣ ਜਾਊ, ਇਹ ਸਾਫ਼ ਕਰਦਾ ਜਾਊ ਆਹ ਚੀਜ਼ ਹਨਾ।
ਹਾਂਜੀ।
ਇਹ ਮੱਕੀ ਦਾ ਹੀ ਟੋਕਾ ਕਰਦਾ ਜਾਂ ਆਪਾਂ ਇਹਦੇ ਨਾਲ ਕੁਝ ਹੋਰ ਵੀ ਕਰ ਸਕਦੇ ਹੁੰਦੇ ਆ?
ਕੋਈ ਵੀ ਮੱਕੀ ਦਾ ਹੋ ਗਿਆ ਵੀ, ਚਰੀ ਦਾ ਹੋ ਗਿਆ, ਕੋਈ ਵੀ ਚੀਜ਼।
ਹੂੰ ਕੋਈ ਵੀ ਚੀਜ਼ ਕਰ ਸਕਦੇ ਹੋ।
ਹਾਂਜੀ, ਕੋਈ ਵੀ ਚੀਜ਼। ਇਹ ਬੀਲ ਲਾਇਆ ਨਾ, ਇਹ ਨਾ ਟਰੈਕਟਰ ਦਾ ਲੋਡ ਨਹੀਂ ਪੈਂਦਾ ਹੈਗਾ।
ਠੀਕ ਹੈ, ਤੂੰ ਢਿੱਲਾ ਕਰ ਲਓ ਤੇ ਆਹ ਜਿਹੜਾ ਤਵਾ ਇਹ ਐਂ ਘੁੰਮ ਜਾਂਦਾ ਬਾਈ ਹਨਾ, ਇਹਨੂੰ ਤੁਸੀਂ ਉੱਚਾ ਨੀਵਾਂ ਕਰ ਸਕਦੇ ਹੋ ਹਨਾ ਬਾਈ, ਟਰੈਕਟਰ ਦੇ ਹਿਸਾਬ ਦੇ ਨਾਲ।
ਹਾਂਜੀ ਹਾਂਜੀ, ਇਹ ਬੱਟ ਦਾ। ਹਾਂਜੀ ਹਾਂਜੀ।
ਲੈ ਵੀ ਸੱਜਣੋ, ਜਿਹੜੇ ਮਿੱਤਰ ਖੇਤੀਬਾੜੀ ਨਾਲ ਸੰਬੰਧਿਤ ਨੇ ਨਾ, ਉਹਨਾਂ ਲਈ ਬਈ ਆਪਾਂ ਅੱਜ ਖਾਸ ਵੀਡੀਓ ਲੈ ਕੇ ਆਏ ਆ। ਆਪਾਂ ਖੜੇ ਹੋਏ ਆ ਖੀਵਾ ਖੁਰਦ ਸਾਧੂ ਐਗਰੀ ਵਰਕਸ ਵਾਲਿਆਂ ਦੇ। ਬਾਈ ਦੇ ਹੱਥਾਂ ਦੇ ਵਿੱਚ ਨਾ ਬਾਈ ਕਮਾਲ ਦਾ ਜਾਦੂ ਹੈ। ਤੁਸੀਂ ਕੋਈ ਵੀ ਸੰਦ ਬਾਈ ਕੋਲੇ ਆ ਕੇ ਦਿਖਾ ਦਿਓ, ਬਾਈ ਸਾਨੂੰ ਇਹੋ ਜਿਹੇ ਤਰੀਕੇ ਦਾ ਸੰਦ ਚਾਹੀਦਾ, ਤਾਂ ਬਾਈ ਨਾ ਤੁਹਾਡੇ ਖੜੇ ਖੜੇ ਤਿਆਰ ਕਰ ਦਿੰਦਾ। ਮਤਲਬ ਇੰਨੀ ਕਲਾ ਬਾਈ ਦੇ ਹੱਥਾਂ ਦੇ ਵਿੱਚ ਆ। ਆਪਾਂ ਸਾਰੀ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਇੱਕ ਵਾਰੀ ਆਪਣੇ ਪਿੰਡ ਦੀ ਤੇ ਜ਼ਿਲ੍ਹੇ ਦੀ ਲੋਕੇਸ਼ਨ ਦੱਸ ਦਈਏ।
ਵੀਰ ਮੇਰਾ ਨਾਮ ਬਲਰਾਜ ਸਿੰਘ ਹੈਗਾ, ਪਿੰਡ ਮੇਰਾ ਖੀਵਾ ਖੁਰਦ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ।
ਹਾਂਜੀ
ਤੇ ਬਾਈ ਆਪਣੀ ਵਰਕਸ ਦਾ ਜਿਹੜਾ ਨਾਮ ਹੈਗਾਗਾ ਉਹ ਸਾਧੂ ਐਗਰੀ ਵਰਕਸ ਆ ਨਾ?
ਹਾਂਜੀ।
ਠੀਕ ਹੈ ਬਾਈ। ਲੈ ਸੱਜਣੋ, ਅੱਜ ਨਾ ਆਪਾਂ ਤੁਹਾਨੂੰ ਇੱਕ ਬੜੇ ਕਮਾਲ ਦੇ ਸੰਦ ਦਿਖਾਉਣੇ ਆ। ਤੁਸੀਂ ਵੀਡੀਓ ਐਂਡ ਤੱਕ ਦੇਖਿਓ ਤੇ ਤੁਸੀਂ ਕਮਾਲ ਮੰਨ ਜਾਓਗੇ ਵੀ ਯਾਰ ਵਾਕਈ ਗੱਲਬਾਤ ਹੈਗੀ ਆ ਹਨਾ। ਤੇ ਤੁਹਾਨੂੰ ਮੈਂ ਡਿਟੇਲ ਦੇ ਵਿੱਚ ਜਿਹੜੇ ਹੈਗੇ ਆ ਇਹ ਸੰਦ ਦਿਖਾਉਣੇ ਆ, ਜਿਹੜੇ ਬਾਈ ਹੋਰਾਂ ਨੇ ਆਪਦੇ ਹੱਥੀਂ ਤਿਆਰ ਕੀਤੇ ਹੋਏ ਆ ਖੁਦ। ਬਾਈ ਸਾਰਾ ਕੰਮ ਬਾਈ ਹੋਰੀ ਇੱਥੇ ਵਰਕਸ਼ਾਪ ਤੇ ਆਪ ਕੰਮ ਕਰਦੇ ਆ, ਸਾਰੀ ਨੌਲੇਜ ਬਾਈ ਹੋਰਾਂ ਨੂੰ ਆਪ ਹੈ। ਤੇ ਜਿਵੇਂ ਬਾਈ ਨੇ ਦੱਸਿਆ ਕਿ ਇਹਨਾਂ ਨੂੰ ਜਿਹੜਾ ਇਹ ਕੰਮ ਦਾ ਸ਼ੌਂਕ ਆ, ਅਸਲ ਦੇ ਵਿੱਚ ਇਹ ਦਿਲੋਂ ਕਰਦੇ ਆ। ਜਿਹੜਾ ਕੰਮ ਬੰਦੇ ਨੂੰ ਜਿਹੜੀ ਚੀਜ਼ ਦਾ ਸ਼ੌਂਕ ਹੋਵੇ ਨਾ, ਤੇ ਫਿਰ ਉਹ ਕੰਮ ਆ ਜਿਹੜੇ ਉਹ ਕਮਾਲ ਦੇ ਹੁੰਦੇ ਹੁੰਦੇ ਆ। ਬਾਈ ਆਪਾਂ ਪਹਿਲਾਂ ਆਹ ਮਸ਼ੀਨ ਬਾਰੇ ਜਾਣਕਾਰੀ ਦਈਏ, ਇਹ ਕੀ ਚੀਜ਼ ਹੈ, ਇਹਦੇ 'ਚ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਉਹ ਵਰਤੀਆਂ ਗਈਆਂ ਨੇ?
ਵੀਰੇ ਮੱਕੀ ਦਾ ਉਹ ਹੜੰਬਾ ਹੈਗਾ, ਜਾਂ ਟੋਕਾ ਵੀ ਕਹਿੰਦੇ ਮੱਕੀ ਵਾਲਾ।
ਮੱਕੀ ਵਾਲਾ ਹੜੰਬਾ ਗਾ, ਮੱਕੀ ਦਾ ਟੋਕਾ ਕਰਦੀ ਆ ਇਹ।
ਹਾਂ, ਤੇ ਨਾਲ ਤਾਂ ਮੱਕੀ ਦੇ ਦਾਣਾ ਉਹਨਾਂ ਨੂੰ ਗ੍ਰਾਈਂਡ ਵੀ ਕਰਦੀ ਹੈਗੀ ਇਹ ਗ੍ਰਾਈਂਡ।
ਠੀਕ ਹੈ ਬਾਈ। ਜਿਹੜਾ ਮਤਲਬ ਉਹ ਦਾਣਾ ਆਪਾਂ ਕਹਿ ਦਿੰਦੇ ਆ ਵੀ ਉਹ ਸਾਬਤਾ ਨਿਕਲ ਜਾਂਦਾ ਹੈਗਾ, ਉਹਨੂੰ ਗ੍ਰਾਈਂਡ ਕਰਦੀ ਆ।
ਹਾਂ ਹਾਂਜੀ, ਉਹਨੂੰ ਗ੍ਰਾਈਂਡ ਕਰਕੇ। ਹਾਂਜੀ, ਦੇਖੋ ਵੀਰੇ ਇਹਦੇ ਹੁੱਕ ਲਾਈ ਹੈ ਨਾ ਆਪਾਂ ਨੇ ਆ, ਇਹ ਟਰੈਕਟਰ ਦੇ ਹਿਸਾਬ ਨਾਲ ਉੱਚੀ ਨੀਵੀਂ ਵੀ ਹੋ ਜਾਂਦੀ ਆ ਜਿਵੇਂ।
ਠੀਕ ਹੈ ਬਾਈ। ਠੀਕ ਹੈ ਬਾਈ। ਅੱਛਾ, ਇਹ ਉੱਚੀ ਨੀਵੀਂ ਹੋ ਜਾਂਦੇ ਜਿਵੇਂ ਆਹ ਇਹਦੇ ਵਿੱਚ ਚੀਜ਼ਾਂ ਲੱਗੀਆਂ ਹਨਾ ਬਾਈ।
ਹਾਂਜੀ ਹਾਂਜੀ
ਆਹ ਦਿਖਾ ਦੇ ਰਵੀ ਇੱਥੋਂ ਨਾ, ਦੇਖੋ ਬਾਈ ਤੁਸੀਂ ਇਸ ਜਿਹੜੀ ਇਹ ਜਿਹੜੀ ਹੁੱਕ ਆ ਨਾ, ਇਹਨੂੰ ਤੁਸੀਂ ਉੱਚਾ ਨੀਵਾਂ ਕਰ ਸਕਦੇ ਹੋ ਹਨਾ ਬਾਈ, ਟਰੈਕਟਰ ਦੇ ਹਿਸਾਬ ਦੇ ਨਾਲ।
ਹਾਂਜੀ ਹਾਂਜੀ।
ਠੀਕ ਹੈ ਬਾਈ।
ਬਾਕੀ ਵੀਰੇ ਟੂਲ ਆਇਆ ਇਹਦੇ, ਜਿਵੇਂ ਕੋਈ ਸੰਦ ਵਗੈਰਾ ਪਾਉਂਦੇ ਨੇ।
ਅੱਛਾ, ਸੰਦ ਵਗੈਰਾ ਰੱਖਣਾ ਹੋਵੇ, ਆਹ ਟੂਲ ਆ ਗਿਆ ਹਨਾ ਬਾਈ ਇਹਦਾ।
ਹਾਂਜੀ ਹਾਂਜੀ।
ਠੀਕ ਹੈ ਬਾਈ।
ਇੱਕ ਵੀਰੇ ਜਿਹੜੇ ਇਹ ਚ ਬੈਰਿੰਗ ਵਰਤੇ ਨੇ ਆਪਾਂ ਨੇ, ਸਾਰੇ ਕੰਪਨੀ ਬੈਰਿੰਗ ਨੇ, ਜਿਵੇਂ ਟੀ ਆਰ ਹੋ ਗਿਆ, ਐਫ ਕੇ ਹੋ ਗਿਆ, ਜਿਹੜੇ ਬੈਲਟਾਂ ਨੇ ਵੀ ਕੰਪਨੀ ਨੇ।
ਠੀਕ ਹੈ। ਹੂੰ ਜਿਹੜੀਆਂ ਬੈਲਟਾਂ ਬੁਲਟਾਂ ਸਾਰੀਆਂ ਚੀਜ਼ਾਂ ਬਾਈ।
ਹਾਂ, ਸਾਰੀ ਚੀਜ਼ ਕੰਪਨੀ ਪਾਈ ਆਪਾਂ ਨੇ।
ਠੀਕ ਹੈ ਬਾਈ।
ਆਹ ਦੇਖੋ ਨਾ, ਜਿਵੇਂ ਵੀਰੇ ਨਟ ਨੇ, ਇਹ ਬੈਲਟ ਕਸਣੀ ਹੋਵੇ, ਉੱਚੀ ਨੀਵੀਂ ਕਰਨੀ ਹੋਵੇ ਤਾਂ ਨਟ ਨਟਾਂ ਦੇ ਹਿਸਾਬ ਨਾਲ ਹੋ ਜਾਂਦੀ ਹੈਗੀ।
ਹੂੰ ਹੂੰ ਠੀਕ ਹੈ। ਠੀਕ ਹੈ ਬਾਈ।
ਹਾਂਜੀ
ਲੈ ਬਾਈ ਫਿਰ ਆਪਾਂ ਇੱਧਰ ਦੀ ਵੀ ਦਿਖਾ ਦਈਏ ਹਨਾ ਇਹਦਾ ਜਿਹੜਾ ਸਿਸਟਮ ਸਾਰਾ ਹੈਗਾ ਦੋਸਤੋ ਤੁਸੀਂ।
ਹਾਂਜੀ। ਇੱਕ ਵੀਰੇ ਆਹ ਬੀਲ ਲਾਇਆ ਨਾ, ਇਹ ਨਾ ਟਰੈਕਟਰ ਦਾ ਲੋਡ ਨਹੀਂ ਪੈਂਦਾ ਹੈਗਾ।
ਠੀਕ ਹੈ, ਇਹ ਚੀਜ਼ ਨਾਲ ਬਾਈ।
ਹਾਂਜੀ, ਉਹ ਕੇਰਾਂ ਚੱਕਰ ਬਣ ਕੇ ਮੁੜ ਕੇ ਚੱਕਰ ਟਰੈਕਟਰ ਤੋੜਦਾ ਹੀ ਨਹੀਂ ਹੈਗਾ।
ਅੱਛਾ, ਮੈਂ ਤੁਹਾਨੂੰ ਦੱਸੀ ਹੈ ਨਾ ਦੋਸਤੋ ਵੀ ਬਾਈ ਨਾ ਜਿਹੜੀਆਂ ਚੀਜ਼ਾਂ ਤਿਆਰ ਕਰਦਾ ਬਾਈ, ਬੜੀਆਂ ਲੌਜੀਕਲੀ ਚੀਜ਼ਾਂ ਨੇ ਇਹ।
ਹਾਂਜੀ
ਕੋਈ ਐ ਨਹੀਂਗਾ ਵੀ ਬਸ ਚੀਜ਼ ਉਦਾਂ ਹੀ ਬਣਾਤੀ। ਕੱਲੀ ਕੱਲੀ ਚੀਜ਼ ਦੇ ਵਿੱਚ ਤੁਹਾਨੂੰ ਇੱਕ ਲੌਜਿਕ ਦਿਸੂਗਾ ਉਸ ਚੀਜ਼ ਦੇ ਵਿੱਚ ਜਿਹੜੀ ਵੀ ਬਾਈ ਨੇ ਇਸ ਮਸ਼ੀਨ ਦੇ ਵਿੱਚ ਲਾਈ ਹੋਈ ਆ ਹਨਾ, ਤੇ ਵੱਖਰਾਪਣ ਦਿਸੂਗਾ।
ਹਾਂਜੀ।
ਅੱਗੇ ਬਾਈ ਆਪਾਂ ਗੱਲ ਕਰ ਲਈਏ।
ਬਾਕੀ ਵੀ ਇਹ ਪੰਤਾਲਾ ਪੰਜ ਛੇ ਫੁੱਟ ਲੰਮਾ ਹੈਗਾ।
ਠੀਕ ਆ, ਹੈਗਾ ਬਾਈ ਹਨਾ?
ਹਾਂਜੀ, ਕੋਈ ਰੁੱਗ ਲਾਉਣਾ ਵੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ।
ਠੀਕ ਹੈ। ਹੂੰ ਇੱਕ ਨਾ ਬਾਈ, ਜਿਵੇਂ ਆਪਾਂ ਅਕਸਰ ਹੀ ਦੇਖਦੇ ਹਾਂ, ਜਿਵੇਂ ਆਪਾਂ ਹੜੰਬਿਆਂ ਦੇ ਵਿੱਚ ਦੇਖਦੇ ਹਾਂ ਨਾ, ਜਿਹੜੇ ਹੜੰਬੇ ਹੁੰਦੇ ਉੱਥੇ ਨਾ ਆਹ ਚੀਜ਼ ਦੇ ਵਿੱਚ ਇੱਥੇ ਪਟਾ ਲੱਗਿਆ ਹੁੰਦਾ ਬਾਈ ਹਨਾ, ਤੇ ਇਹ ਤੁਸੀਂ ਇਹਦੇ ਵਿੱਚ ਲੋਹੇ ਵਾਲੀਆਂ ਜਿਵੇਂ ਆਹ ਲਾਈਆਂ ਹੋਈਆਂ, ਇਹਦਾ ਕੀ ਹਿਸਾਬ ਕਿਤਾਬ?
ਹਾਂਜੀ। ਹਾਂ ਵੀ ਇਹ ਚੈਨ ਲਾਈ ਹੈ ਲੋਹੇ ਦੀ।
ਠੀਕ ਹੈ।
ਪਹਿਲੀ ਗੱਲ ਤਾਂ ਇਹਦੀ ਜ਼ੀਰੋ ਰਿਪੇਅਰ ਆ ਗਈ, ਇਹ ਖਰਾਬ ਹੁੰਦੀ ਨਹੀਂ ਹੈਗੀ।
ਠੀਕ ਹੈ ਬਾਈ। ਠੀਕ ਹੈ।
ਇਹਦੀ ਚੈਨ ਆਪਾਂ ਨੇ ਇਹ ਵੀ ਸਨੀ ਕੰਪਨੀ ਪਈ ਹੈਗੀ, ਪੂਰੀ ਹੈਵੀ ਪਾਈ ਹੈਗੀ।
ਠੀਕ ਹੈ ਬਾਈ। ਹੂੰ
ਤੇ ਬਾਕੀ ਆਹ ਲਾਇਆ ਕੁੱਤੇ ਖੜਨ ਵਾਸਤੇ, ਰੁੱਗ ਨਾਲ ਦੱਬਣ ਵਾਸਤੇ ਹੈਗਾ ਨਾ।
ਠੀਕ ਹੈ ਬਾਈ। ਆਹ ਜਿਹੜੀ ਚੈਨ ਆ ਬਾਈ ਜਿਹੜੀ, ਇਹਦੀ ਗੱਲ ਕਰਦਾ ਤੁਸੀਂ, ਜਿਹੜੀ ਪੂਰੀ ਸਨੀ ਕੰਪਨੀ ਦੀ ਆ।
ਹਾਂਜੀ, ਇਹ ਸਨੀ ਕੰਪਨੀ ਦੀ ਹੈ ਵੀਰੇ। ਹਾਂਜੀ
ਠੀਕ ਹੈ। ਤੇ ਇਹਦਾ ਬਾਈ ਜਿਹੜਾ ਕੁਤਰਾ ਕਰਦੇ ਹੋ ਨਾ, ਜਿਹੜਾ ਕੁਤਰਾ ਉਹ ਮਤਲਬ ਜਿਵੇਂ ਦੂਜੀਆਂ ਮਸ਼ੀਨਾਂ ਕਰਦੀਆਂ ਉਸ ਟਾਈਪ ਦਾ ਹੀ ਆ ਜਾਂਦਾ ਗਾ?
ਹਾਂਜੀ, ਉਸ ਤਰ੍ਹਾਂ ਦੀ ਹੈ।
ਅੱਛਾ, ਉਸ ਤਰੀਕੇ ਦਾ ਆਉਂਦਾ ਗਾ। ਦੂਜੀ ਗੱਲ ਆ ਜਾਂਦੀ ਬਾਈ, ਜਿਵੇਂ ਇਹਦੇ ਚ ਆਹ ਚੀਜ਼ ਲੱਗੀ ਹੋਈ ਹੈ, ਇਹ ਫਿਰ ਹੜੰਬੇ ਤੇ?
ਹਾਂ ਵੀਰੇ, ਬੂਮ ਲੱਗਿਆ ਹੈ, ਟਰੈਲੀ ਲੋਡ ਕਰ ਦਿੰਦਾ ਗਾ, ਟੋਕਾ ਕਰਕੇ ਆਪੇ ਵਿੱਚ ਪਾ ਦਿੰਦਾ ਉਹਦੇ।
ਅੱਛਾ, ਟੋਕਾ ਕਰਕੇ ਟਰਾਲੀ ਦੇ ਵਿੱਚ ਹੀ ਪਾ ਦਿੰਦਾ ਬਾਈ ਇਹ ਸਿੱਧਾ, ਐ ਨਹੀਂ ਵੀ।
ਹਾਂਜੀ, ਦਸ ਬਾਰਾਂ ਫੁੱਟ ਉੱਚਾ, ਜਿਵੇਂ ਕੋਈ, ਹਾਂ ਦਸ ਬਾਰਾਂ ਫੁੱਟ ਉੱਚਾ ਲਾਇਆ ਜਾਂਦਾ ਗਾ।
ਠੀਕ ਹੈ ਬਾਈ, ਇਹਨੂੰ ਮਤਲਬ ਤੁਸੀਂ ਆਪਾਂ ਟਰਾਲੀ ਦੇ ਵਿੱਚ ਕੋਲੇ ਖੜਾ ਕੇ ਤੇ ਉੱਥੇ ਮਤਲਬ ਕੋਲੇ ਕੁਤਰਾ ਕਰ ਸਕਦੇ ਆਪਾਂ ਹਨਾ।
ਹਾਂਜੀ ਹਾਂਜੀ।
ਠੀਕ ਹੈ। ਲੈ ਵੀ ਸੱਜਣੋ, ਇਹ ਨਾ ਵੱਖਰੀ ਜੀ ਚੀਜ਼ ਹੈ ਹਨਾ। ਬਾਕੀ ਕਹਿੰਦਾ ਵੀ ਜਿਵੇਂ ਮਤਲਬ ਜਿਹੜੀਆਂ ਚੀਜ਼ਾਂ ਇਹਨੇ ਬਾਈ ਨੇ ਇਹਦੇ ਵਿੱਚ ਵਰਤੀਆਂ ਹੋਈਆਂ, ਬੜੀਆਂ ਬਾਈ ਯੂਨੀਕ ਚੀਜ਼ਾਂ ਵਰਤੀਆਂ ਹੋਈਆਂ ਨੇ। ਤੇ ਹੋਰ ਬਾਈ ਇਹਦੇ ਬਾਰੇ ਗੱਲਬਾਤ?
ਇੱਕ ਵੀਰੇ ਦਾ ਗੇਅਰ ਪੂਰਾ ਹੈਵੀ ਹੈ ਨਾ, ਇਹ ਨਹੀਂ ਹੈ ਵੀ ਜਾ ਕੇ ਖੇਤ ਟੁੱਟ ਜੂ ਗੇਅਰ, ਕੁਛ ਹੋਰ ਹੋ ਜੂ, ਉਹ ਜ਼ੀਰੋ ਰਿਪੇਅਰ ਹੈ ਇਹਦੀ।
ਠੀਕ ਹੈ। ਹੂੰ ਜ਼ੀਰੋ ਰਿਪੇਅਰ ਹੈ।
ਜਿਹੜੀ ਆਪਾਂ ਗਰਾਰੀ ਦੀ ਮਟਾਈ ਹੈਗੀ, ਸਵਾ ਇੰਚ ਮਟਾਈ ਹੈਗੀ।
ਠੀਕ ਹੈ, ਗਰਾਰੀ ਦੀ ਬਾਈ।
ਹਾਂਜੀ, ਜਿਹੜੇ ਟਰੱਕ ਦੇ ਗੇਅਰ 'ਚ ਗਰਾਰੀ ਹੁੰਦੇ ਨੇ, ਉਹ ਗਰਾਰੀਆਂ ਇਹ 'ਚ ਵਰਤੀ ਗਈਆਂ ਨੇ।
ਠੀਕ ਹੈ। ਹੂੰ ਠੀਕ ਹੈ ਬਾਈ।
ਵੀ ਐ ਨਹੀਂ ਵੀ ਗਰਾਰੀ ਟੁੱਟ ਜਾਣਗੀਆਂ, ਗਰਾਰੀ ਭਰ ਜਾਣਗੀਆਂ, ਉਹ ਕੰਮ ਹੀ ਖਤਮ ਕਰਤਾ।
ਹਾਂ, ਉਹ ਚੀਜ਼ ਨਹੀਂ ਹੈਗੀ। ਠੀਕ ਹੈ।
ਹਾਂਜੀ,
ਅੱਛਾ ਬਾਈ, ਇਹ ਇਕੱਲਾ ਮੱਕੀ ਦਾ ਹੀ ਟੋਕਾ ਕਰਦਾ ਜਾਂ ਆਪਾਂ ਇਹਦੇ ਨਾਲ ਕੁਝ ਹੋਰ ਵੀ ਕਰ ਸਕਦੇ ਹੁੰਦੇ ਆ?
ਕੋਈ ਵੀ ਮੱਕੀ ਦਾ ਹੋ ਗਿਆ, ਵੀ ਚਰੀ ਦਾ ਹੋ ਗਿਆ, ਕੋਈ ਵੀ ਚੀਜ਼।
ਹੂੰ ਕੋਈ ਵੀ ਚੀਜ਼ ਕਰ ਸਕਦੇ ਆ।
ਹਾਂਜੀ, ਕੋਈ ਵੀ ਚੀਜ਼ ਹੈ।
ਠੀਕ ਹੈ। ਲੈ ਵੀ ਸੱਜਣੋ, ਇਹ ਜਿਹੜੀ ਮਸ਼ੀਨ ਬਾਈ ਨੇ ਤਿਆਰ ਕਰ, ਬਾਈ ਜੇ ਤੁਹਾਨੂੰ ਕੋਈ ਮੰਨ ਲਓ ਆਪਣੀ ਕੋਈ ਵੀਡੀਓ ਦੇਖ ਕੇ ਵੀ ਤੁਹਾਨੂੰ ਕੋਈ ਆਰਡਰ ਆਉਂਦਾ ਵੀ ਸਾਨੂੰ ਇਹੋ ਜਿਹੀ ਮਸ਼ੀਨ ਚਾਹੀਦੀ, ਫਿਰ ਤਿਆਰ ਕਰ ਦੋਗੇ ਬਾਈ?
ਹਾਂਜੀ।
ਠੀਕ ਹੈ। ਜਾਂ ਆਪਾਂ ਗੱਲ ਕਰ ਲਈਏ ਵੀ ਇਸ ਚੀਜ਼ ਤੋਂ ਇਲਾਵਾ ਆਪਾਂ ਕੋਈ ਹੋਰ ਮਸ਼ੀਨ ਤਿਆਰ ਕਰਾਉਣੀ ਹੈ, ਫਿਰ ਉਹ ਵੀ ਕਰ ਦੋਗੇ?
ਹਾਂ ਵੀਰੇ, ਉਹ ਵੀ ਕਰ ਦਾਂਗੇ।
ਵੀ ਬੰਦਾ ਇੱਕ ਵਾਰੀ ਦਿਖਾ ਦੇ ਆਪਾਂ ਨੂੰ ਹਨਾ।
ਹਾਂਜੀ।
ਲੈ ਵੀ ਸੱਜਣੋ, ਇਹ ਜਿਹੜੀ ਬਾਈ ਨੇ ਇੱਥੇ ਮਸ਼ੀਨ ਤਿਆਰ ਕੀਤੀ ਹੋਈ ਆ ਬਾਈ ਟੋਕਾ ਕਰਨ ਵਾਲੀ ਹਨਾ, ਜਿਵੇਂ ਹੁਣ ਮੱਕੀ ਦਾ ਸੀਜ਼ਨ ਆ ਰਿਹਾ ਹੈਗਾ ਤੇ ਤੁਸੀਂ ਇਹ ਜਿਹੜਾ ਟੋਕਾ ਬਾਈ ਹੋਰਾਂ ਤੋਂ ਖਰੀਦ ਸਕਦੇ ਹੋ। ਜੇ ਕੀਮਤ ਦੀ ਗੱਲ ਕਰ ਲਈਏ ਬਾਈ, ਕੀ ਰਹਿੰਦੀ ਹੈ ਇਹਦੀ ਫਿਰ?
ਕੀਮਤ ਵੀਰੇ ਇਹਦੀ ਇੱਕ ਪੈਂਹਠ ਲਾ ਲਓ। ਹਾਂ ਹਾਂਜੀ ਸਰ।
ਇੱਕ ਪੈਂਹਠ ਦਾ। ਠੀਕ ਹੈ ਬਾਈ। ਬਾਕੀ ਸੱਜਣੋ, ਬਾਈ ਦਾ ਨੰਬਰ ਦੇ ਰਿਹਾ ਮੈਂ ਸਕਰੀਨ ਤੇ, ਤੁਸੀਂ ਕੋਈ ਵੀ ਸੰਦ ਤਿਆਰ ਕਰਵਾਉਣਾ। ਬਾਕੀ ਦਾ ਨਾ ਬਾਈ ਦਾ ਇੱਥੇ ਚਾਰ ਪੰਜ ਪਿੰਡ ਜਿਹੜੇ ਖੀਵਾ ਖੁਰਦ ਦੇ ਆਸੇ-ਪਾਸੇ ਨੇ, ਤਾਂ ਬਾਈ ਸਾਰਾ ਕੰਮ ਆ ਜਿਹੜਾ ਉਹ ਇਹਨਾਂ ਕੋਲ ਹੀ ਆਉਂਦਾ, ਕਿਉਂਕਿ ਬਾਈ ਹੋਰਾਂ ਦਾ ਜੱਦੀ ਪੁਸ਼ਤੀ ਕੰਮ ਆ ਇੱਥੇ। ਠੀਕ ਹੈ ਸਾਰਾ। ਇੱਕ ਤੁਹਾਨੂੰ ਮਸ਼ੀਨ ਮੈਂ ਹੋਰ ਦਿਖਾਉਣਾ ਬਾਈ, ਬੜੀ ਕਮਾਲ ਦੀ ਚੀਜ਼ ਆ, ਆਜੋ ਮੈਂ ਤੁਹਾਨੂੰ ਉਹ ਵੀ ਦਿਖਾਉਣਾਗਾ। ਬਾਈ ਆਹ ਚੀਜ਼ ਆ ਹਨਾ ਇੱਕ ਤੁਸੀਂ ਤਿਆਰ ਕੀਤੀ ਆ, ਇਹ ਖੁਦ ਤਿਆਰ ਕੀਤੀਆਂ ਹੋਈਆਂ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹਨਾ, ਕੋਈ ਖਰੀਦੀਆਂ ਨਹੀਂ ਹੋਈਆਂ, ਇਹ ਇਹ ਖੁਦ ਤਿਆਰ ਕੀਤੀਆਂ ਹੋਈਆਂ ਬਾਈ ਇਹ।
ਹਾਂਜੀ
ਅੱਛਾ ਬਾਈ, ਇਹਦੀ ਕੀ ਖਾਸੀਅਤ ਹੈ? ਤੁਸੀਂ ਇਹ ਜਿਹੜਾ ਲੱਗਦਾ ਬੱਟਾ ਪਾਉਣ ਵਾਲਾ ਜਿੰਦਰਾ ਬਾਈ ਹਨਾ ਇਹ ਇਹ ਅੱਛਾ, ਇਹਨੂੰ ਤੁਸੀਂ ਕਿਵੇਂ ਤਿਆਰ ਕੀਤਾ ਬਾਈ ਇਹ?
ਹਾਂਜੀ। ਇੱਕ ਤਾਂ ਵੀਰੇ ਇਹ ਮਤਲਬ ਵੀ ਬਟਾਂ ਦਾ ਪਾਊਗੀ ਪਊਗਾ, ਠੀਕ ਆ।
ਠੀਕ ਹੈ ਬਾਈ।
ਇੱਕ ਜਿਹੜੇ ਜਦੋਂ ਆਪਾਂ ਵੱਟ ਪਾਉਣੇ ਆਗੇ, ਉਹਦੇ ਪਿੱਛੇ ਉਹ ਨਹੀਂ ਬਣ ਜਾਂਦੀ, ਖਾਲੀ ਬਣ ਜਾਂਦੀ ਹੈਗੀ।
ਹੂੰ ਖਾਲੀ ਬਣ ਜਾਂਦੀ ਹੈ ਹਨਾ ਬਾਈ ਇਹ ਚੀਜ਼ ਨਾਲ ਜਦੋਂ ਆਪਾਂ ਵੱਟ ਪਾਉਣੇ ਆ ਹਨਾ।
ਹਾਂਜੀ ਹਾਂਜੀ, ਤੇ ਉਹਨੂੰ ਨਾਲ ਆਉਂਦੇ ਸਾਫ਼ ਕਰੀ ਜਾਊਗਾ।
ਠੀਕ ਹੈ, ਮਗਰੀ ਮਗਰ ਸਾਫ਼ ਕਰਦਾ ਆਉਂਦਾਗਾ।
ਹਾਂਜੀ, ਵੀ ਕਹੀ ਚੱਕਣ ਦੀ ਲੋੜ ਨਹੀਂ ਗੀ ਆਪਾਂ ਨੂੰ।
ਠੀਕ ਹੈ, ਕਹੀ ਚੱਕਣ ਦੀ ਲੋੜ ਨਹੀਂ।
ਹਾਂਜੀ, ਉਹ ਆਹ ਲੱਗੀ ਨੇ ਵੀਰੇ ਪਲੇਟਾਂ ਇਹਦੇ।
ਉਹ ਕਿਹੜੀ ਚੀਜ਼ ਸਾਫ਼ ਕਰਦੀ ਆ ਬਾਈ ਇਹਦੀ? ਆਹ ਰਵੀ ਦਿਖਾ ਬਈ, ਆਹ ਜਿਹੜੀ ਚੀਜ਼ ਆ ਨਾ, ਆਹ ਜਿਹੜੀ ਚੀਜ਼ ਲੱਗੀ ਹੋਈ ਆ, ਇਹ ਜਦੋਂ ਇਹ ਵੱਟ ਪਾਊਗਾ ਤਾਂ ਮਗਰ ਖਾਲੀ ਬਣ ਜਾਊ, ਇਹ ਸਾਫ਼ ਕਰਦਾ ਜਾਊ ਆਹ ਚੀਜ਼ ਹਨਾ, ਇਹ ਤਾਂ ਲਾਇਆ ਹੋਇਆ।
ਹਾਂਜੀ, ਬਾਕੀ ਇਹ ਉੱਚੀ ਨੀਵੀਂ ਹੋ ਜਾਂਦੀ ਆ ਜੀ।
ਅੱਛਾ, ਉੱਚੀ ਨੀਵੀਂ ਹੋ ਜੂ ਬਾਈ ਇਹ।
ਹਾਂ, ਉਸ ਹਿਸਾਬ ਨਾਲ।
ਠੀਕ ਆ। ਤੇ ਜਿਹੜੀਆਂ ਆਹ ਚੀਜ਼ਾਂ ਬਾਈ ਸਟੀਅਰਿੰਗ ਲੱਗੇ ਹੋਏ ਆ, ਇਹ ਕਾਹਦੇ ਵਾਸਤੇ ਲੱਗੇ ਹੋਏ ਆ ਇਹ?
ਬਾਕੀ ਜਿਵੇਂ ਵੀਰੇ ਆਪਣੇ ਵੱਟ ਨਾਲ ਮਿੱਟੀ ਲਾਉਣੀ ਹੈਗੀ, ਤੇ ਉਹਨੂੰ ਇੱਥੋਂ ਢਿੱਲਾ ਕਰਕੇ ਨਾ ਆਹ ਤਵਾ ਘੁੰਮ ਜਾਂਦਾ ਗਾ।
ਹੂੰ ਅੱਛਾ, ਇਹ ਇਹਨੂੰ ਇੱਥੋਂ ਢਿੱਲਾ ਕਰ ਲਓ ਤੇ ਆਹ ਜਿਹੜਾ ਤਵਾ ਇਹ ਐਂ ਘੁੰਮ ਜਾਂਦਾ ਬਾਈ।
ਹਾਂਜੀ ਹਾਂਜੀ, ਇਹ ਵੱਟ ਨਾਲ ਮਿੱਟੀ ਲਾਊਗਾ।
ਠੀਕ ਹੈ। ਅੱਛਾ, ਆਹ ਜਿਹੜਾ ਇਹ ਨਟ ਆ ਬਈ, ਇਹ ਵੀ ਖੋਲਣਾ ਪਊਗਾ ਫਿਰ?
ਹਾਂ, ਇਹਦਾ ਹਾਂ ਇਹ ਵੀ ਖੋਲਣਾ ਵੀਰੇ।
ਇਹ ਖੋਲ ਕੇ ਮਤਲਬ ਇਹਦਾ ਇੱਥੋਂ ਉਹ ਹੋ ਜਾਂਦਾ ਹਨਾ ਇਹ।
ਹਾਂਜੀ,
ਠੀਕ ਹੈ, ਕਸਿਆ ਜਾਂਦਾ ਉਹ
ਤਿੰਨ ਸੌ ਤਿੰਨ ਸੌ ਸੱਠ ਡਿਗਰੀ ਤੇ ਘੁੰਮਣਾ ਘੁੰਮਦਾ ਵੀਰੇ ਇਹ।
ਤਿੰਨ ਸੌ ਸੱਠ ਡਿਗਰੀ ਤੇ ਘੁੰਮਦਾ ਇਹ।
ਹਾਂਜੀ,
ਠੀਕ ਹੈ ਬਾਈ। ਤੇ ਜੇ ਬਾਈ ਮੰਨ ਲਓ ਆਪਣੀ ਵੱਟ ਐਦਾਂ ਚੌੜੀ ਆ ਕਰਨੀ ਆ ਆਪਾਂ ਜਾਂ ਭੀੜੀ ਕਰਨੀ ਆ, ਉਹਦੇ ਲਈ ਵੀ ਫਿਰ ਇਹ ਖੁੱਲਦਾ ਹੋਊਗਾ?
ਹਾਂ ਉਹ ਵੀ ਹੋ ਜਾਂਦਾ ਵੀਰੇ। ਆਹ ਦੋ ਨਟ ਖੋਲ੍ਹਣੇ ਪੈਣਗੇ, ਆਹ ਦੋ ਨੇ, ਇਹ ਚੌੜਾ ਵੀਰਾ ਹੋ ਜਾਂਦਾ ਗਾ।
ਠੀਕ ਹੈ, ਠੀਕ ਹੈ। ਇਹ ਨਟ ਖੋਲ ਕੇ ਚੌੜਾ ਭੀੜਾ ਹੋ ਜਾਊਗਾ।
ਹਾਂਜੀ,
ਲੈ ਵੀ ਸੱਜਣੋ, ਇਹਦੀ ਬਾਈ ਹੋਰ ਕੀ ਖਾਸੀਅਤ ਆਪਾਂ ਜੇ ਦੱਸ ਸਕਦੇ ਹੋਈਏ ਇਹਦੀ?
ਇੱਕ ਵੀ ਇਹਦੇ ਜਿਵੇਂ ਸਰੋਂ ਦਾ ਕੋਈ ਕੱਢਣਾ ਪੋਰ ਪਾਰ, ਉਹ ਵੀ ਕੱਢ ਕੱਢੂਗਾ, ਉਹ ਇੱਥੇ ਪੋਰ ਲੱਗੂਗਾ।
ਠੀਕ ਹੈ। ਅੱਛਾ, ਇੱਥੇ ਪੋਰ ਲੱਗੂਗਾ ਬਾਈ।
ਹਾਂਜੀ
ਠੀਕ ਹੈ, ਉਹਦੇ ਨਾਲ ਆਪਾਂ ਸਰੋਂ ਦਾ ਪੋਰ ਵੀ ਕੱਢ ਸਕਦੇ ਹਾਂ।
ਹਾਂਜੀ, ਸਰੋਂ ਦਾ ਪੋਰ ਵੀ।
ਠੀਕ ਹੈ। ਲੈ ਵੀ ਸੱਜਣੋ, ਇਹ ਨਾ ਯੂਨੀਕ ਜਿਹੀ ਚੀਜ਼ ਆ ਹਨਾ, ਬਾਈ ਹੋਰਾਂ ਨੇ ਆਪ ਤਿਆਰ ਕੀਤੀ ਆ। ਤੁਹਾਨੂੰ ਕਿਸੇ ਕੰਪਨੀ ਨੇ ਇਹ ਚੀਜ਼ਾਂ ਨਹੀਂ ਦੇਣੀਆਂ ਬਾਈ, ਜਿਹੜੀਆਂ ਬਾਈ ਨੇ ਆਪਦੇ ਹੱਥੀਂ ਤਿਆਰ ਕੀਤੀਆਂ ਹੋਈਆਂ ਨੇ ਇੱਥੇ ਹਨਾ। ਜਿਵੇਂ ਤੁਸੀਂ ਆਹ ਚੀਜ਼ ਸਾਰੀ ਦੇਖ ਸਕਦੇ ਹੋ, ਇਹਦੀ ਇੱਕ ਖਾਸ ਤਰੀਕੇ ਨਾਲ ਜਿਹੜਾ ਇਹ ਤਿਆਰ ਕੀਤਾ ਹੋਇਆ ਹੈਗਾ। ਤੁਸੀਂ ਇੱਥੋਂ ਮਤਲਬ ਇਹਨੂੰ ਢਿੱਲਾ ਕਰਕੇ ਹਨਾ, ਮਤਲਬ ਚੌੜਾ ਕਰ ਸਕਦੇ ਹੋ, ਭੀੜਾ ਕਰ ਸਕਦੇ ਹੋ। ਤੁਹਾਡੀ ਜਿਹੜੀ ਮਗਰ ਖਾਲੀ ਪੈਂਦੀ ਆ ਵੱਟ ਦੀ, ਉਹ ਵੀ ਮਤਲਬ ਇਹ ਆਪ ਸਾਫ਼ ਕਰਦਾ ਗਾ। ਫਿਰ ਸਰੋਂ ਦਾ ਪੋਰ ਕੱਢ ਸਕਦੇ ਹੋ ਤੁਸੀਂ ਇਸ ਤੋਂ ਹਨਾ। ਤੇ ਬੜੀ ਤਕੜੀ ਚੀਜ਼ ਆ ਜਿਹੜੀ ਤਿਆਰ ਕੀਤੀ ਹੋਈ ਆ। ਜਿਵੇਂ ਵੱਟਾਂ ਨਾਲ ਮਿੱਟੀ ਲਾਉਣੀ ਹੋਵੇ ਤੁਸੀਂ ਉਹ ਵੀ ਲਾ ਸਕਦੇ ਹੋ। ਤੇ ਇਹ ਦੋ ਮਸ਼ੀਨਾਂ ਬਾਈ ਹੋਰਾਂ ਨੇ ਇੱਥੇ ਤਿਆਰ ਕੀਤੀਆਂ ਹੋਈਆਂ ਬਾਈ। ਵਰਕਸ ਦਾ ਬਹੁਤ ਤਕੜਾ ਕੰਮ ਆ। ਜੇ ਤੁਸੀਂ ਕੋਈ ਵੀ ਚੀਜ਼ ਬਾਈ, ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਤਿਆਰ ਕਰਦੇ ਹੋ?
ਜਿਵੇਂ ਵੀ ਟਰਾਲੀਆਂ ਹੋ ਗਈਆਂ, ਸਪਰੇਅ ਵਾਲੀ ਟੈਂਕੀ ਹੋ ਗਈ, ਹਲ ਹੋ ਗਏ, ਕੋਈ ਵੀ ਚੀਜ਼ ਹੋਵੇ।
ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਵੀ ਚੀਜ਼ ਹੋਵੇ।
ਹਾਂਜੀ
ਤੇ ਬਾਈ ਤੁਸੀਂ ਦੱਸਿਆ ਸੀ ਇੱਕ ਜਿਵੇਂ ਮੱਕੀ ਵਾਲੀ ਮਸ਼ੀਨ ਵੀ ਤਿਆਰ ਕਰਤੀ ਤੁਸੀਂ?
ਹਾਂਜੀ, ਉਹ ਵੀ ਕੀਤੇ ਵੀਰੇ ਤਿਆਰ, ਉਹ ਆਪਣੀ ਚੀਮੇ ਚੱਲਦੀ ਆ ਇਸ ਟਾਈਮ।
ਅੱਛਾ, ਉਹ ਵੀ ਕੀਤੀ ਹੋਈ ਆ। ਅੱਛਾ, ਲੈ ਵੀ ਸੱਜਣੋ, ਤੁਸੀਂ ਨਾ ਇਹ ਜਿਹੜੀਆਂ ਚੀਜ਼ਾਂ ਹੈ ਜੇ ਸੰਦ ਨਾ ਵੱਡੀਆਂ ਵੱਡੀਆਂ ਕੰਪਨੀਆਂ ਦੇ ਦੇਖੇ ਹੋਣਗੇ ਤੇ ਤੁਹਾਨੂੰ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਉਹ ਕਿਵੇਂ ਤਿਆਰ ਕਰਦੇ ਆ।
ਹਾਂਜੀ,
ਤੇ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਇਹ ਬਾਈ ਆਪਦੇ ਹੱਥਾਂ ਨਾਲ ਤਿਆਰ ਕਰਦਾ ਹੁੰਦਾ ਹੈਗਾ ਹਨਾ। ਜੇ ਤੁਸੀਂ ਕੋਈ ਵੀ ਸੰਦ ਤਿਆਰ ਕਰਾਉਣਾਗਾ ਵੀ ਸਾਨੂੰ ਬਾਈ ਇਹੋ ਜਿਹੀ ਚੀਜ਼ ਚਾਹੀਦੀ ਹੈ, ਤਾਂ ਤੁਸੀਂ ਬਾਈ ਹੋਰਾਂ ਨੂੰ ਆਰਡਰ ਦੇ ਕੇ ਉਹ ਚੀਜ਼ ਤਿਆਰ ਕਰਾ ਸਕਦੇ ਹੋ। ਤੇ ਜੇ ਤੁਹਾਨੂੰ ਇਹਨਾਂ ਦੋਨਾਂ ਸੰਦਾਂ ਦੇ ਵਿੱਚੋਂ ਕੋਈ ਚੀਜ਼ ਚਾਹੀਦੀ ਹੈ ਤਾਂ ਬਾਈ ਹੋਰਾਂ ਨੂੰ ਆਰਡਰ ਦੇ ਸਕਦੇ ਹੋ। ਮੈਂ ਨੰਬਰ ਦੇ ਰਿਹਾ ਸਕਰੀਨ ਤੇ। ਪਿੰਡ ਹੈਗਾ ਖੀਵਾ ਖੁਰਦ, ਜ਼ਿਲ੍ਹਾ ਮਾਨਸਾ। ਠੀਕ ਹੈ ਜੀ, ਸਾਰੇ ਦੋਸਤਾਂ ਦਾ ਧੰਨਵਾਦ ਬਾਈ। ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਦਿਓ ਤਾਂ ਕਿ ਹਰੇਕ ਕਿਸਾਨ ਭਰਾ ਤੱਕ ਇਹ ਜਿਹੜੀ ਵੀਡੀਓ ਆਪਣੀ ਉਹ ਪਹੁੰਚ ਜੇ। ਧੰਨਵਾਦ ਬਾਈ, thank you, ਸ਼ੁਕਰੀਆ।
ਧੰਨਵਾਦ ਵੀਰੇ।